ਇੱਕ ਸ਼ਹਿਰ ਚ ਗਿਆ ਤਾਂ ਇੱਕ ਕੁੜੀ ਨੇ ਮੈਨੂੰ ਘੇਰ ਕੇ ਖੜ ਲੀ ਉਹ ਕਹਿੰਦੀ ਜੀ ਸਾਡਾ ਮੀਟਰ ਕੱਟਿਆ ਹੋਇਆ ਸੀ ਸਾਡੇ ਘਰ ਲਾਈਟ ਨਹੀਂ ਸੀ ਆ ਰਹੀ ਤੁਸੀਂ ਸਾਡੇ ਘਰ ਲਾਈਟ ਲੈ ਕੇ ਆਏ ਸੀ ਘਰ ਵਿੱਚ ਮੈਂ ਗਰੀਬ ਘਰਾਂ ਦੇ ਵਿੱਚ ਗਿਆ ਉਹ ਕਹਿੰਦੇ ਜੀ ਸਾਡੇ ਘਰ ਹੈ ਜਿਹੜੇ ਉਹ ਸਰਕਾਰੀ ਜ਼ਮੀਨ ਸੀ ਉਹ ਤੁਹਾਡੇ ਕਰਕੇ ਸਾਡੇ ਨਾਮ ਹੋ ਗਏ ਗੁਰਿੰਦਰ ਦੇ ਵਿੱਚ ਚਲੇ ਜਾਓ ਚੋਰੀਆਂ ਇੰਨੀਆਂ ਹੋ ਰਹੀਆਂ ਇਹ ਕਿ ਮੀਟਿੰਗ 'ਚ ਬੰਦਾ ਕਹਿੰਦਾ ਜੀ ਪਹਿਲਾਂ ਮੇਰੇ ਘਰ ਦੀ ਚੋਰੀ ਹੋ ਗਈ ਸੀ ਹੁਣ ਮੇਰੀ ਕਾਰ ਚੋਰੀ ਹੋ ਗਈ ਮੋਟਰਸਾਈਕਲ ਕਹਿੰਦਾ ਮੇਰਾ ਚੱਕਿਆ ਗਿਆ ਮੈਂ ਤਾਂ ਗੰਗਾਲ ਹੋ ਗਿਆ ਪਿਛਲੇ 2 ਸਾਲਾਂ ਦੇ ਵਿੱਚ ਆਹ ਤਰੱਕੀ ਹੋਣੀ ਸੀ 80000 ਕਰੋੜ ਦਾ ਕਰਜ਼ਾ ਲੈ ਕੇ ਕਿਸੇ ਪੰਚਾਇਤ ਦੇ ਹੱਥ ਵਰ 5 ਰੁਪਏ ਨਹੀਂ ਰੱਖੇ ਡਿਵੈਲਪਮੈਂਟ ਕਰਾਉਣ ਨੂੰ ਕੋਈ ਡਿਵੈਲਪਮੈਂਟ ਪੰਜਾਬ 'ਚ ਨਹੀਂ ਹੋਈ ਕੋਈ ਨਵਾਂ ਪ੍ਰੋਜੈਕਟ ਨਹੀਂ ਆਇਆ ਫਿਰ 80000 ਕਰੋੜ ਕਿੱਥੇ ਗਿਆ ਜਲੰਧਰ ਦੇ ਵਿੱਚ ਚਮੜੇ ਦਾ ਕਾਰੋਬਾਰ ਜਲੰਧਰ ਦਾ ਮਸ਼ਹੂਰ ਸੀ ਬੂਟਾ ਵੰਡੀ ਮਸ਼ਹੂਰ ਸੀ ਤੇ ਅੱਜ ਉੱਥੇ ਕੌਣ ਬੋਲਦੇ ਹੋਏ ਆ ਮੈਂ ਤਾਂ ਹੈਰਾਨ ਐ ਕਿ ਪਿਛਲੇ 2 ਸਾਲਾਂ ਦੇ ਵਿੱਚ ਪਿੰਡਾਂ ਦੇ ਵਿੱਚ ਚਾਹੇ ਉਹ ਕੋਈ ਪੰਜਾਬ ਦਾ ਪਿੰਡ ਹੈ ਕਿਸੇ ਨੇ ਰੋਡ ਰੋਲਰ ਨਹੀਂ ਦੇਖਿਆ ਕਿਸੇ ਨੇ ਲੁੱਕ ਵਾਲੇ ਨਹੀਂ ਦੇਖੇ ਸੜਕਾਂ ਦੀ ਕੋਈ ਰਿਪੇਅਰ ਹੀ ਨਹੀਂ ਹੋ ਰਹੀ ਸੜਕਾਂ ਨਵੀਆਂ ਬਾਣੀ ਨਹੀਂ ਰਹੀਆਂ ਵੈਸੇ ਸਲੋਗਨ ਚੇਂਜ ਹੋ ਗਿਆ ਜਲੰਧਰ ਚੱਲੀ ਗੱਲ ਚੰਨੀ ਕਰਦਾ ਪੰਜਾਬ ਦੇ ਮਸਲੇ ਹੱਲ ਸੋ ਸਲੋਗਨ ਜਿਹੜਾ ਪਿਛਲੀ ਵਾਰ ਨਾਲੋਂ ਚੇਂਜ ਹੋ ਗਿਆ ਥੋੜਾ ਨਹੀਂ ਇਹ ਸਲੋਗਨ ਵੀ ਲੋਕਾਂ ਨੇ ਦਿੱਤਾ ਸੀ ਹੁਣ ਵੀ ਲੋਕ ਹੀ ਦੇ ਰਹੇ ਮੈਂ ਆਪਣੇ ਵੱਲੋਂ ਤਾਂ ਕੋਈ ਸਲੋਗਨ ਦਿੱਤਾ ਨਹੀਂ ਲੇਕਿਨ ਇਹ ਹੈ ਕਿ ਲੋਕਾਂ ਨੂੰ ਜਿਹੜੇ ਸਾਡੇ ਉਸ ਸਮੇਂ ਮੈਂ ਜਦੋਂ ਮੁੱਖ ਮੰਤਰੀ ਰਿਹਾ ਜਿਹੜੇ ਕੰਮ ਕੀਤੇ ਉਹ ਲੋਕਾਂ ਨੂੰ ਪਸੰਦ ਆਏ ਮੇਰੇ ਕੰਮ ਕਰਨ ਦੀ ਸ਼ੈਲੀ ਅੱਜ ਅੱਜ ਪਤਾ ਲੱਗ ਰਿਹਾ ਕਿ ਲੋਕਾਂ ਨੂੰ ਪਸੰਦ ਹੈ ਤੇ ਉਸ ਦੇ ਬਿਨਾ ਤੇ ਲੋਕ ਅੱਜ ਮੇਰੇ ਨਾਲ ਉਮੜ ਉਮੜ ਕੇ ਨਾਲ ਲੱਗ ਰਹੇ ਤੇ ਲੋਕ ਕੋਈ ਕਹਿ ਰਿਹਾ ਤੁਸੀਂ ਮੇਰਾ ਬਿਜਲੀ ਦੇ ਬਿੱਲ ਮਾਫ ਕੀਤੇ ਸੀ ਕੋਈ ਕਹਿ ਰਿਹਾ ਸਾਡੇ ਪਾਣੀ ਦੇ ਮਾਫ ਹੋਏ ਸੀ ਪਿੰਡ ਜਾਓ ਕਹਿੰਦੇ ਸਾਡੀ ਜਿਹੜੀ ਪਾਣੀ ਦੀ ਟੈਂਕੀ ਹੈ ਇਹਦਾ 20 ਲੱਖ ਰੁਪਇਆ ਖੜਾ ਸੀ ਕੋਈ ਕਹਿੰਦਾ 50 ਲੱਖ ਖੜਾ ਸੀ ਸਾਡਾ ਮਾਫ ਹੋ ਗਿਆ ਫਿਰ ਅੱਗੇ ਨੂੰ ਮਾਉਣਾ ਬੰਦ ਹੋ ਗਿਆ ਗਊਸ਼ਾਲਾ ਵਾਲੇ ਟੈਲੀਫੋਨ ਕਰ ਰਹੇ ਕਿ ਤੁਸੀਂ ਸਾਡੀ ਗਊਸ਼ਾਲਾ ਨੂੰ 5 ਲੱਖ ਰੁਪਇਆ ਦਿੱਤਾ ਸੀ ਇਹਦੇ ਬਿਜਲੀ ਦਾ ਬਿੱਲ ਮਾਫ ਹੋਇਆ ਸੀ ਤੇ ਅੱਗੇ ਨੂੰ ਹੁਣ ਸਾਡੀ ਗਊਸ਼ਾਲਾ ਦਾ ਬਿੱਲ ਨਹੀਂ ਆਉਂਦਾ ਤੇ ਮੈਂ ਇੱਥੇ ਭਗਵਾਨ ਪਰਸ਼ੂਰਾਮ ਜੀ ਨੂੰ 10 ਕਰੋੜ ਰੁਪਇਆ ਦਿੱਤਾ ਸੀ ਉਹ ਲੋਕ ਯਾਦ ਕਰਾ ਰਹੇ ਡੇਰਾ ਬੱਲਾ ਦੇ ਉੱਤੇ 25 ਕਰੋੜ ਰੁਪਇਆ ਦਿੱਤਾ ਸੀ ਜਿਹੜੇ ਵਾਪਸ ਲੈ ਗਏ ਉਹ ਲੋਕ ਅੱਜ ਯਾਦ ਕਰਾ ਰਹੇ ਆ ਸੋ ਜੋ ਉਸ ਸਮੇਂ ਬਹੁਤ بڑے بڑے আর ਬਹੁਤ ਵਧੀਆ ਕੰਮ ਹੋਏ ਉਹ ਅੱਜ ਲੋਕਾਂ ਨੂੰ ਯਾਦ ਆ ਰਹੇ ਮੈਂ ਪਿੰਡ ਜਨਾ ਉਹ ਕਹਿੰਦੇ ਜੀ ਤੁਸੀਂ ਲਾਲ ਲਕੀਰ ਦੀ ਜਿਹੜੀ ਸਕੀਮ ਲੈ ਕੇ ਆਂਦੀ ਸੀ ਉਹ ਬਹੁਤ ਵਧੀਆ ਸੀ ਉਹ ਉਹ ਸਾਨੂੰ ਅੱਜ ਯਾਦ ਆ ਰਹੀ ਹੈ ਇੱਕ ਸ਼ਹਿਰ ਚ ਗਿਆ ਤਾਂ ਇੱਕ ਕੁੜੀ ਨੇ ਮੈਨੂੰ ਘੇਰ ਕੇ ਖੜ ਲਗੀ ਉਹ ਕਹਿੰਦੀ ਜੀ ਸਾਡਾ ਮੀਟਰ ਕੱਟਿਆ ਹੋਇਆ ਸੀ ਸਾਡੇ ਘਰ ਲਾਈਟ ਨਹੀਂ ਸੀ ਆ ਰਹੀ ਤੁਸੀਂ ਸਾਡੇ ਘਰ ਲਾਈਟ ਲੈ ਕੇ ਆਏ ਸੀ ਤੋ ਇਹ ਚੀਜ਼ਾਂ ਜਿਹੜੀਆਂ ਇੱਕ ਘਰ ਵਿੱਚ ਮੈਂ ਗਰੀਬ ਘਰਾਂ ਦੇ ਵਿੱਚ ਗਿਆ ਉਹ ਕਹਿੰਦੇ ਜੀ ਸਾਡੇ ਘਰ ਹੈ ਜਿਹੜੇ ਉਹ ਸਰਕਾਰੀ ਜ਼ਮੀਨ ਸੀ ਉਹ ਤੁਹਾਡੇ ਕਰਕੇ ਸਾਡੇ ਨਾਮ ਹੋ ਗਏ ਸੋ 3 ਮਹੀਨੇ ਦੇ ਵਿੱਚ ਜਿਹੜੇ ਬਹੁਤ بڑے ਲੋਕਾਂ ਦੇ ਕੰਮ ਹੋਏ ਹੈ ਉਹਨਾਂ ਨੂੰ ਲੋਕ ਅੱਜ ਮੁੱਖ ਮੰਤਰੀ ਜਿਹੜਾ ਹੁਣ ਹੈ ਇਹਦੇ ਕੰਮਾਂ ਦੇ ਨਾਲ ਕੋਈ ਅਸੀਂ ਕੰਪੈਰੀਸ਼ਨ ਕਰਨਾ ਚਾ ਰਹੇ ਸੀ ਕਿ ਤੁਸੀਂ ਲਗਭਗ ਤੋਂ 11 ਸਮਝੋ ਕਿ 114 ਮਹੀਨੇ ਤੋਂ ਵੀ ਘੱਟ ਸਾਢੇ 2 ਸਾਲ ਜਿਹੜੇ ਆ ਸਰਕਾਰ ਦੇ ਹੈ ਕੀ ਐਚ ਫਰਕ ਲੱਗਦਾ ਤੁਹਾਨੂੰ ਕਿ ਤੁਸੀਂ ਇਹੋ ਜਿਹਾ ਕੀ ਕੀਤਾ ਜਿਹੜਾ ਇਹ ਨਹੀਂ ਕਰ پا ਰਹੇ ਮੈਂ ਤਾਂ ਤੁਹਾਨੂੰ ਹੁਣੇ ਕੰਮ ਕਰਾ ਕੇ ਹਟਿਆ ਇਹਨਾਂ ਨੇ ਕੀ ਕੀਤਾ ਹੈ ਕਿ ਅੱਜ ਜਲੰਧਰ ਦੇ ਵਿੱਚੋਂ ਚਲੇ ਜਾਓ ਚੋਰੀਆਂ ਇੰਨੀਆਂ ਹੋ ਰਹੀਆਂ ਇਹ ਕਿ ਮੀਟਿੰਗ 'ਚ ਬੰਦਾ ਕਹਿੰਦਾ ਜੀ ਪਹਿਲਾਂ ਮੇਰੇ ਘਰ ਦੀ ਚੋਰੀ ਹੋ ਗਈ ਸੀ ਹੁਣ ਮੇਰੀ ਕਾਰ ਚੋਰੀ ਹੋ ਗਈ ਮੋਟਰਸਾਈਕਲ ਕਹਿੰਦਾ ਮੇਰਾ ਚੱਕਿਆ ਗਿਆ ਮੈਂ ਤਾਂ ਗੰਗਾਲ ਹੋ ਗਿਆ ਤੇ ਰੋਕ ਕੋਈ ਨਹੀਂ ਹੈ ਨਸ਼ਾ ਇੰਨਾ ਜ਼ਿਆਦਾ ਵਿਕ ਰਿਹਾ ਹੈ ਕਿ ਹਰ ਗਲੀ ਘਰ ਦੇ ਵਿੱਚ ਨਸ਼ਾ ਹੋ ਗਿਆ ਤੇ ਲੋ ਐਂਡ ਆਰਡਰ ਦੀ ਸਥਿਤੀ ਇਹ ਹੈ ਕਿ ਸੱਟਾ ਇੱਥੇ ਚੱਲਦਾ ਹੈ ਨੋਟਰੀਆਂ ਦਾ ਕੰਮ ਇੱਥੇ ਚੱਲਦਾ ਹੈ ਤੇ ਸੁਣਵਾਈ ਕੋਈ ਨਹੀਂ ਹੈ ਕਿਸੇ ਦੀ ਕਿੰਨੇ ਹੀ ਮੇਰੇ ਪਾਸ ਰੋਜ਼ ਕੇਸ ਆਉਂਦੇ ਆ ਕਿ ਜੀ ਸਾਡੀ ਚੈਨੀ ਸਨੇਚ ਕਰ ਲਈ ਸਾਡਾ ਮੋਬਾਈਲ ਚੱਕ ਲੇਗੇ ਫਰੋਤੀਆਂ ਦੇ ਟੈਲੀਫੋਨ ਆ ਰਹੇ ਮੈਨੂੰ ਤੱਕ ਟੈਲੀਫੋਨ ਆ ਗਿਆ ਫਰੋਤੀਆਂ ਦਾ ਇਹ ਪਿਛਲੇ 2 ਸਾਲਾਂ ਦੇ ਵਿੱਚ ਆਹ ਤਰੱਕੀ ਹੋਣੀ ਸੀ 80000 ਕਰੋੜ ਦਾ ਕਰਜ਼ਾ ਲੈ ਕੇ ਕਿਸੇ ਪੰਚਾਇਤ ਦੇ ਹੱਥ 'ਵਰ 5 ਰੁਪਏ ਨਹੀਂ ਰੱਖੇ ਡਿਵੈਲਪਮੈਂਟ ਕਰਾਉਣ ਨੂੰ ਕਿਸੇ ਵੀ ਮਿਊਨਿਸਪਲ ਕਮੇਟੀ ਦੇ ਹੱਥ 'ਵਰ 10 ਰੁਪਏ ਨਹੀਂ ਰੱਖੇਗੇ ਜੀ ਆਹ ਤੁਸੀਂ ਡਿਵੈਲਪਮੈਂਟ ਦਾ ਕੰਮ ਕਰਾ ਲਓ ਕੋਈ ਡਿਵੈਲਪਮੈਂਟ ਪੰਜਾਬ 'ਚ ਨਹੀਂ ਹੋਈ ਕੋਈ ਨਵਾਂ ਪ੍ਰੋਜੈਕਟ ਨਹੀਂ ਆਇਆ ਫਿਰ 80000 ਕਰੋੜ ਕਿੱਥੇ ਗਿਆ ਔਰ ਡਿਵੈਲਪਮੈਂਟ ਵੀ ਨਹੀਂ ਹੋਈ ਔਰ 85% ਜਿਹੜੀ ਇਨਵੈਸਟਮੈਂਟ ਪੰਜਾਬ 'ਚ ਘਟ ਗਈ ਹੈ ਪਿਛਲੇ 2 ਸਾਲ 'ਚ ਜੋ ਆંકੜੇ ਕਹਿ ਰਹੀ ਹੈ ਸਰਕਾਰੀ ਕਿ 85% ਜਿਹੜਾ ਇਨਵੈਸਟਰ ਹੈ ਉਹ ਦੂਰ ਹੋ ਗਿਆ ਪੰਜਾਬ ਤੋਂ ਤੁਸੀਂ ਇਹ ਦੇਖੋ ਕਿ ਜਲੰਧਰ ਦੇ ਵਿੱਚ ਚਮੜੇ ਦਾ ਕਾਰੋਬਾਰ ਜਲੰਧਰ ਦਾ ਮਸ਼ਹੂਰ ਸੀ ਬੂਟਾ ਵੰਡੀ ਮਸ਼ਹੂਰ ਸੀ ਤੇ ਅੱਜ ਉੱਥੇ ਕੌਣ ਬੋਲਦੇ ਪਏ ਆ ਪਿੰਡਾਂ ਦੀਆਂ ਹੱਡਾਂ ਰੋਡੀਆਂ ਬੰਦ ਕਰਤੀਆਂ ਇਹ ਬੀਜੇਪੀ ਦੀ ਦੇਣ ਹੈ ਲੇਕਿਨ ਸਪੋਰਟਸ ਇੰਡਸਟਰੀ ਜਲੰਧਰ ਦੀ ਬਹੁਤ ਮਸ਼ਹੂਰ ਸੀ ਅੱਜ ਉਹ ਬੰਦ ਹੋਣ ਕਿਤਾਰੇ ਆਈ ਵੀ ਹੈ ਤੇ ਕਿਸੇ ਤਰ੍ਹਾਂ ਦਾ ਜਲੰਧਰ ਦੇ ਵਿੱਚ ਮੈਂ ਤਾਂ ਹੈਰਾਨ ਐ ਕਿ ਪਿਛਲੇ 2 ਸਾਲਾਂ ਦੇ ਵਿੱਚ ਪਿੰਡਾਂ ਦੇ ਵਿੱਚ ਚਾਹੇ ਉਹ ਕੋਈ ਪੰਜਾਬ ਦਾ ਪਿੰਡ ਹੈ ਕਿਸੇ ਨੇ ਰੋਡ ਰੋਲਰ ਨਹੀਂ ਦੇਖਿਆ ਕਿਸੇ ਨੇ ਲੁੱਕ ਵਾਲੇ ਨਹੀਂ ਦੇਖੇ ਸੜਕਾਂ ਦੀ ਕੋਈ ਰਿਪੇਅਰ ਹੀ ਨਹੀਂ ਹੋ ਰਹੀ ਸੜਕਾਂ ਨਵੀਆਂ ਬਾਣੀ ਨਹੀਂ ਰਹੀਆਂ